ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਏਕਟੈਕਸ ਬ੍ਰਾਂਡ ਦੀ ਸ਼ਾਲ ਸੂਟ, ਨੂਰ ਮੈਚਿੰਗ ਸ਼ਾਲ ਸੂਟ ਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਚੈੱਕ ਦੇ ਉੱਪਰ ਪ੍ਰਿੰਟ ਹੈ, ਦੇਖੋ ਜੀ। ਬਹੁਤ ਵੱਡੀ ਆਫਰ ਦੇ ਵਿੱਚ ਸੂਟ ਲੈ ਕੇ ਆਏ ਜੀ। ਬਾਜ਼ਾਰਾਂ ਦੀ ਠੱਗੀਆਂ ਤੋਂ ਬਚੋ। ਏਕਟੈਕਸ ਬ੍ਰਾਂਡ ਦਾ ਨੂਰ ਨੰਬਰ ਸ਼ਾਲ ਸੂਟ ਹਜ਼ਾਰ ਹਜ਼ਾਰ ਰੁਪਏ ਦਾ ਵਿਕ ਰਿਹਾ ਬਾਜ਼ਾਰ ਦੇ ਵਿੱਚ। ਆ ਬਾਟਮ ਆ ਗਈ, ਪਿਓਰ ਪਸ਼ਮੀਨੇ ਦੀ ਸਲਵਾਰ ਹੈ, ਗ੍ਰੇ ਕਲਰ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਜੀ ਜਾਂ ਵਿਜ਼ਿਟ ਕਰ ਲਓ ਜੀ। ਆਪਣੇ ਕੋਲ ਹੈਗਾ 550 ਰੁਪਏ ਰੇਂਜ ਦੇ ਵਿੱਚ। ਨਾਲ ਸ਼ਾਲ ਚੈੱਕ ਕਰ ਲਓ ਜੀ, ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਸ਼ਾਲ ਹੈ। ਸਾਰੇ ਵਿੱਚ ਡਿਜੀਟਲ ਪ੍ਰਿੰਟ ਆ, ਦੇਖੋ ਜੀ। ਚਾਰ ਕਲਰ ਨੇ ਆਪਣੇ ਕੋਲ, ਗ੍ਰੇ ਕਲਰਾਂ ਦੇ ਵਿੱਚ। ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚਲੋ। ਕਲਰ ਚਾਰਟ ਚੈੱਕ ਕਰ ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। 550 ਰੁਪਏ ਦਾ ਮਿਲਣਾ ਹੈ ਅਲੀਸ਼ਰ ਸ਼ੋਰੂਮ ਭੀਖੀ ਤੋਂ ਜੀ। ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚਲੋ। ਸ਼ਾਲ ਦੇ ਨਾਲ ਹੈ ਜੀ। ਆ ਨੈਕਸਟ ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਚਾਰ ਕਲਰ ਹੈ, ਚਾਰੇ ਕਲਰ ਅਲਟੀਮੇਟ ਆਏ ਨੇ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜੀ। 550 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਸ਼ਾਲ ਦੇ ਨਾਲ 2.5 ਮੀਟਰ ਦੀ ਸ਼ਰਟ, 3 ਮੀਟਰ ਸਲਵਾਰ, 2.5 ਮੀਟਰ ਦਾ ਸ਼ਾਲ ਹੈ ਜੀ। 550 ਰੁਪਏ ਦੇ ਆਫਰ ਦੇ ਵਿੱਚ ਲੈ ਕੇ ਆਇਆ ਜੀ। ਬਹੁਤ ਵੱਡੀ ਆਫਰ ਹੈ। ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ, ਨਾਲੇ ਏਕੇ ਟੈਕਸ ਬ੍ਰਾਂਡ ਦਾ ਸ਼ਾਲ ਸੂਟ ਹੈ ਜੀ, ਜਿਹੜਾ 1000 ਰੁਪਏ ਦਾ ਵਿਕ ਰਿਹਾ ਹੈ, ਆਪਣੇ ਕੋਲ ਆਇਆ 550 ਰੁਪਏ ਦੇ ਆਫਰ ਦੇ ਵਿੱਚ। ਸੇਲ ਧਮਾਕਾ ਸ਼ੁਰੂ ਹੋ ਗਈ ਜੀ ਅਲੀਸ਼ਰ ਸ਼ੋਰੂਮ ਭੀਖੀ ਤੇ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਜਲਦੀ ਜਲਦੀ। ਇਹ ਸੂਟ ਨੇ 550 ਰੁਪਏ ਰੇਂਜ ਦੇ ਵਿੱਚ ਲੈ ਕੇ ਤਬਾਹੀ ਲਿਆਤੀ। ਸਿਰਫ 550 ਰੁਪਏ ਦਾ। ਸ਼ਿਪਿੰਗ ਚਾਰਜ ਲੱਗਣਗੇ ਜੀ 50 ਰੁਪਏ ਸੂਟ ਜੀ। ਇੱਕ ਸੂਟ ਦਾ 50, ਦੋ ਦਾ 100, ਤਿੰਨ ਦਾ 150। ਪੇਮੈਂਟ ਆਨਲਾਈਨ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ। ਚਾਰ ਕਲਰ ਨੇ, ਪ੍ਰਾਈਸ 550 ਜੀ। ਸ਼ਾਲ ਸੂਟ ਹੈ, ਪਿਓਰ ਪਸ਼ਮੀਨਾ ਸ਼ਾਲ ਸੂਟ 400, 550 ਰੁਪਏ ਦਾ, ਚਾਰ ਰੰਗਾਂ ਦੇ ਨਾਲ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਜੀ। ਚੈੱਕ ਦਾ ਪ੍ਰਿੰਟ ਆਊ, ਦੇਖੋ, ਅਲਟੀਮੇਟ ਪ੍ਰਿੰਟ ਹੋਇਆ ਜੀ, ਅਲਟੀਮੇਟ। 550 ਰੁਪਏ ਰੇਂਜ ਦੇ ਵਿੱਚ ਹੈ ਸਿਰਫ ਨਾਲੇ।